ਸਤਿਕਾਰਯੋਗ ਪੱਤਰਕਾਰ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੇ ਸਾਰੇ ਪੱਤਰਕਾਰ ਭਾਈਚਾਰਾ ਸਾਡੇ ਨਾਲ ਇਸ ਵੇਲੇ ਦੁੱਖ ਦੇ ਸਮੇਂ ਦੇ ਵਿੱਚ ਦਿਨ ਰਾਤ ਖੜੇ ਹੋ, ਸਾਰਿਆਂ ਦੇ ਅਸੀਂ ਤਹਿ ਦਿਲੋਂ ਦੋਨੋਂ ਫੋਰਮਾਂ ਵੱਲੋਂ ਧੰਨਵਾਦ ਕਰਦੇ ਹਾਂ ਤੇ ਸ਼ੁਕਰਗੁਜ਼ਾਰ ਹਾਂ। ਦੇਖੋ ਦੋਸਤੋ, ਗੱਲ ਇਹ ਹੈ, ਤੁਹਾਨੂੰ ਸਾਰਿਆਂ ਨੂੰ ਸਾਡੇ ਨਾਲੋਂ ਵੱਧ ਪਤਾ ਹੈ, ਗਰਾਊਂਡ ਜ਼ੀਰੋ ਦਾ ਸਾਰਾ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਮੋਰਚੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ, ਕਿਸ ਤਰੀਕੇ ਦੇ ਨਾਲ ਅਗਲੇ ਪਾਸਿਓਂ ਆ ਕੇ ਸਾਡੇ ਨੌਜਵਾਨਾਂ ਦਾ ਸ਼ਰੇਆਮ ਕਤਲੇਆਮ ਕੀਤਾ ਜਾ ਰਿਹਾ ਹੈ। ਔਰ ਇਦੋਂ ਵੀ ਗਾਹਾਂ ਟੱਪ ਕੇ ਜੇ ਇਹ ਕਹੀਏ ਕਿ ਟਰੈਕਟਰ ਭੰਨੇ ਗਏ, ਇੱਥੋਂ ਸਾਡੇ ਪੰਜ ਨੌਜਵਾਨਾਂ ਨੂੰ ਗੁੰਡਾਗਰਦੀ ਕਰਕੇ ਚੱਕ ਕੇ ਲੈ ਕੇ ਗਏ ਨੇ। ਔਰ ਇੱਕ ਸਾਡਾ ਨੌਜਵਾਨ ਬੜਾ ਪਿਆਰਾ ਮਾਪਿਆਂ ਦਾ ਸ਼ੁਭਕਰਨ ਸ਼ਹੀਦ ਹੋਇਆ, ਗੋਲੀ ਮਾਰ ਕੇ ਸ਼ਹੀਦ ਕੀਤਾ ਹੈ। ਉਹ ਸਾਡਾ ਪੂਰੇ ਦੇਸ਼ ਦੀ ਕਿਸਾਨ ਜਮਾਤ ਦਾ ਸ਼ਹੀਦ ਹੈ।
जी, बिना हिलजुल के काम ही नहीं होता।
ਅਸੀਂ ਪਹਿਲਾਂ ਵੀ ਐਲਾਨ ਕਰ ਚੁੱਕੇ ਹਾਂ ਤੇ ਫਿਰ ਐਲਾਨ ਕਰਦੇ ਹਾਂ। ਹੁਣ ਸਵਾਲ ਇਹ ਹੈ ਕਿ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਟਵੀਟ ਕਰਤਾ ਹੈ, ਕਹਿੰਦੇ ਬਈ ਕਿਸਾਨ ਅੰਦੋਲਨ ਦੇ ਸ਼ਹੀਦ ਸ਼ੁਭਕਰਨ ਨੂੰ ਅਸੀਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦਿੰਦੇ ਹਾਂ, ਉਹਨਾਂ ਦੀ ਭੈਣ ਨੂੰ ਨੌਕਰੀ ਐਲਾਨ ਕਰਦੇ ਹਾਂ। ਤੇ ਜਿਹੜੀ ਵੱਡੀ ਗੱਲ ਹੈ ਕਿ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਗੱਲ ਹੈ, ਜਿੱਥੇ ਆ ਕੇ ਗੱਲ ਆਉਂਦੀ ਹੈ, ਟਵੀਟ ਵੇਖਣ ਨੂੰ ਲੱਗਦਾ ਵੀ ਬਹੁਤ ਕੁਝ ਕਹਿਤਾ ਮਾਨਯੋਗ ਮੁੱਖ ਮੰਤਰੀ ਜੀ ਨੇ, ਬਹੁਤ ਕੁਝ ਕਹਿਤਾ, ਲੇਕਿਨ ਅਮਲ ਦੇ ਵਿੱਚ ਕੀ ਨਿਕਲ ਰਿਹਾ ਹੈ? ਅਮਲ ਚੋਂ ਇਹ ਨਿਕਲ ਰਿਹਾ ਹੈ ਕਿ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ। ਇਹਦਾ ਮਤਲਬ ਜੇ ਤੁਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਸ਼ਹੀਦ ਕਾਹਦਾ ਮੰਨਦੇ ਹੋ? ਸਾਡੇ ਨੂੰ ਸ਼ਹੀਦੀ ਦਰਜਾ ਕਿਸ ਗੱਲ ਦਾ? ਸੋ ਇਸ ਕਰਕੇ ਸਾਡੀ ਪੁਰਜ਼ੋਰ ਮੰਗ ਹੈ, ਪਹਿਲਾਂ ਵੀ ਰਹੀ ਹੈ, ਕਿ ਸਾਡੇ ਕਿਸਾਨ ਅੰਦੋਲਨ ਦਾ ਇਹ ਸ਼ਹੀਦ ਹੈ, ਸਰਕਾਰ ਇਹਨੂੰ ਸ਼ਹੀਦ ਦਾ ਦਰਜਾ ਦੇਵੇ, ਸ਼ਹੀਦਾਂ ਵਾਲੀਆਂ ਸਾਰੀਆਂ ਸਹੂਲਤਾਵਾਂ ਦੇਵੇ। ਨਾਲ ਅਗਲੀ ਗੱਲ, ਅਸੀਂ ਕੱਲ ਵੀ ਪੀਸੀ ਤੇ ਸਿੱਧ ਕੀਤਾ, ਤੁਹਾਡੇ ਸਾਹਮਣੇ ਸਪਸ਼ਟ ਕੀਤਾ ਸੀ ਕਿ ਇਸ ਸਾਰੇ ਘਟਨਾਕ੍ਰਮ ਨੂੰ ਜੋੜ ਕੇ ਜੋ ਮੁਕੱਦਮਾ ਦਰਜ ਬਣਦਾ ਹੈ ਕਰਨਾ ਹਰਿਆਣੇ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ, ਹਰਿਆਣਾ ਦੇ ਗ੍ਰਹਿ ਮੰਤਰਾਲੇ ਦੇ ਖਿਲਾਫ ਇਹ ਮੁਕੱਦਮਾ ਦਰਜ ਕਰਨਾ ਬਣਦਾ ਹੈ। ਕਿਉਂ ਪੰਜਾਬ ਸਰਕਾਰ ਇਹ ਤੋਂ ਭੱਜ ਰਹੀ ਹੈ? ਕਿਹੜੀ ਗੱਲ ਦੇ ਉੱਤੋਂ? ਮਤਲਬ ਪੰਜਾਬ ਦੇ ਇੱਕ ਪਾਸੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਇਹ ਕਹਿੰਦੇ ਨੇ ਕਿ ਮੈਂ ਪੰਜਾਬੀ ਹਾਂ, ਮੈਂ ਪੰਜਾਬ ਦਾ ਹਾਂ, ਮੈਂ ਪੰਜਾਬ ਦੇ ਨਾਲ ਖੜਾ। ਜੇ ਉਹ ਪੰਜਾਬ ਦੇ ਨਾਲ ਖੜੇ ਨੇ ਤਾਂ ਅੱਜ ਉਹਨਾਂ ਦਾ ਫਰਜ਼ ਬਣਦਾ ਹੈ ਕਿ ਤੇਰੇ ਪੰਜਾਬ ਦਾ ਪੁੱਤ ਮਾਰਿਆ ਗਿਆ, ਤੇਰੇ ਪੰਜਾਬ ਦੇ 300 ਦੇ ਕਰੀਬ ਜ਼ਖਮੀ ਕੀਤੇ ਗਏ ਨੇ ਔਰ ਤੇਰੇ ਪੰਜਾਬ ਦੇ ਇੱਧਰ ਆ ਕੇ ਸਾਡੇ ਗੁੰਡਾਗਰਦੀ ਕੀਤੀ ਗਈ ਹੈ, ਆ ਕੇ ਟਰੈਕਟਰ ਤੋੜੇ ਗਏ ਨੇ, ਤੇ ਫਿਰ ਸਾਡੀ ਪੰਜਾਬ ਸਰਕਾਰ ਸਾਡੀ ਪ੍ਰੋਟੈਕਸ਼ਨ ਆ ਕਰਦੀ ਹੈ। ਇਸ ਕਰਕੇ ਸਾਨੂੰ ਇਸ ਗੱਲ ਦਾ ਸਖਤ ਰੋਸ ਹੈ ਜਿਹੜਾ ਸਰਕਾਰ ਨੇ ਕੀਤਾ ਹੈ। ਇਸ ਅਸੀਂ ਮੰਨਦੇ ਹਾਂ ਕਿ ਜੋ ਸਾਡੇ ਸ਼ਹੀਦ ਨੂੰ, ਸਾਡੇ ਇਸ ਮੋਰਚੇ ਨੂੰ ਜੋ ਚਾਹੀਦਾ ਸੀ, ਉਹ ਤੋਂ ਬਹੁਤ ਪਿੱਛੇ ਹੈ ਸਰਕਾਰ। ਅਸੀਂ ਹਜੇ ਵੀ ਸਰਕਾਰ ਤੋਂ ਇਹ ਉਮੀਦ ਕਰਦੇ ਹਾਂ, ਸਰਕਾਰ ਕਰੇ ਕਿ ਉਹਨਾਂ ਦੇ ਖਿਲਾਫ ਮੁਕੱਦਮਾ ਬਾਈ ਨੇਮ ਕਰਨਾ ਬਣਦਾ ਹੈ। ਜਿੱਥੋਂ ਗੋਲੀ ਚੱਲੀ ਹੈ, ਕਿਸੇ ਦੇ ਤਾਂ ਹੁਕਮ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ, ਕਿਸੇ ਦੇ ਤਾਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ, ਉਹਨਾਂ ਦੇ ਗ੍ਰਹਿ ਮੰਤਰਾਲੇ ਤੋਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ। ਕੀ ਜੇਕਰ ਸਾਰੀਆਂ ਗੱਲਾਂ ਨੂੰ ਵੇਖੀਏ, ਕਿੰਨੀ ਗੁੰਡਾਗਰਦੀ ਹੋਈ ਹੈ ਟਰੈਕਟਰ ਭੰਨਣ ਦੇ ਸਮੇਂ ਦੇ ਉੱਤੇ, ਤੁਸੀਂ ਸਾਰਿਆਂ ਨੇ ਵੀਡੀਓ ਤੁਹਾਡੇ ਕੋਲੇ ਪਹੁੰਚੀ ਹੋਣੀ ਹੈ, ਸਾਡੇ ਨਾਲੋਂ ਵੱਧ ਸਾਰੇ ਦਾ ਸਾਰਾ ਮੋਰਚਾ ਤੁਸੀਂ ਰਿਕਾਰਡ ਕੀਤਾ ਹੈ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਜੋ ਬਣਦਾ ਸੀ, ਸਾਡੇ ਮੋਰਚੇ ਨਾਲ ਹਜੇ ਇਨਸਾਫ ਨਹੀਂ ਹੋਇਆ। ਸੋ ਇਸ ਲਈ ਸਾਡੀ ਮੰਗ ਉੱਥੇ ਜਿਉਂ ਦੀ ਤਿਉਂ ਖੜੀ ਹੈ। ਸਾਡਾ ਇਸ ਤਰੀਕੇ ਦਾ ਕਿਸੇ ਤਰ੍ਹਾਂ ਦਾ ਕੋਈ ਸਰਕਾਰ ਦੇ ਕੋਲੋਂ, ਪਹਿਲੀ ਤਾਂ ਗੱਲ ਆ ਕਿ ਸਾਡਾ ਹਰਿਆਣਾ ਗਵਰਨਮੈਂਟ ਨਾਲ, ਕੇਂਦਰ ਗਵਰਨਮੈਂਟ ਨਾਲ ਲੜਾਈ ਹੈ। ਪੰਜਾਬ ਗਵਰਨਮੈਂਟ ਨੇ ਸਾਡੇ ਨੌਜਵਾਨ ਦੇ ਪਰਿਵਾਰ ਨੂੰ ਮਦਦ ਕਰਨ ਦੀ ਗੱਲ ਕੀਤੀ ਹੈ, ਗੱਲ ਵੱਖਰੀ ਆ, ਲੇਕਿਨ ਜਿੰਨੀ ਦੇਰ ਤੱਕ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਨੀ ਦੇਰ ਤੱਕ ਮੋਰਚੇ, ਦੋਨੋਂ ਮੋਰਚੇ, ਦੋਨੋਂ ਫੋਰਮ ਇਹਦੇ ਤੇ ਸੈਟੀਸਫਾਈਡ ਨਹੀਂ ਗੇ। ਬਾਕੀ ਗੱਲਬਾਤ ਨਹੀਂ ਸਕਦਾ ਪਰਿਵਾਰ, ਹਾਂ, ਸਭ ਤੋਂ ਪਹਿਲਾਂ ਪਰਿਵਾਰ ਬੋਲੇਗਾ।
ਤੇ ਅਸੀਂ ਜਦੋਂ ਕਾਰਵਾਈ ਭਾਲਦੇ ਹਾਂ ਜੀ, ਜਿਹੜੇ ਵੀ ਦੋਸ਼ੀ ਆ, ਜਿਨ੍ਹਾਂ ਨੂੰ ਸਖਤ ਤੋਂ ਸਖਤ ਇਹਨਾਂ ਵਾਸਤੇ ਕਾਰਵਾਈ ਕੀਤੀ ਜਾਵੇ। ਹੋਰ ਸਾਨੂੰ ਕੋਈ ਐਡਾ ਬੜਾ ਪੈਸੇ ਦਾ ਲਾਲਚ ਨਹੀਂ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਡੇ ਬੱਚੇ ਨੂੰ ਜਿਹਨੇ ਮਾਰਿਆ, ਇਹ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ, ਪਰਚਾ ਦਰਜ।
ਇਹ ਪਰਚਾ ਹੋਇਆ ਨਹੀਂ ਹੋਇਆ ਜੀ ਹਲੇ ਤੱਕ ਕੋਈ ਬਿਆਨ?
ਹੋਇਆ ਨਹੀਂ।
ਇੱਕ ਮਿੰਟ जी। देखिए, पूरा देश देख रहा है जिस तरह से मोदी सरकार पूरे हमारे आंदोलन के ऊपर प्रहार कर रही है। आपको मालूम होगा, एक्स ट्वीट को मोदी सरकार ने हुक्म दिया भी जितनी भी पोस्टें हैं किसान आंदोलन की, वो डिलीट कर ली जाए। बेशक उन्होंने कहा भी हम इंटरनेशनल लेवल पे नहीं करेंगे, देश लेवल पे जितनी भी हमारी पोस्टें थी वो डिलीट करवा दी गई हैं। दूसरा, लगभग 175 के ज़्यादा जो सोशल मीडिया अकाउंट थे वो बंद करवाए गए हैं। इसके अलावा जो पंजाब के चैनल हैं आउट ऑफ स्टेट में, उनकी जो ट्रांसमिशन है वो बंद कर दी गई है, जो अब ज्ञात हो रहा। अभी जो गुरबानी का प्रसारण जा रहा था कलकत्ता में, वो भी नहीं जा रहा है, जैसे पंजाब से न्यूज़ आ रही है। और हरियाणा सरकार ने पहले एनएसए लगाने का निर्णय ले लिया, उसके बाद वापस गए हैं। हरियाणा में जो हमारे किसान लीडर हैं, उनके घरों में जाके औरतों को बोला जा रहा, आपको घर से उठा के ले जाएंगे, जिस तरह की दहशतगर्दी चल रही है। और पूरी तरह सरकार जो उनकी नैतिकता होती है, जिस तरह से मोदी सरकार ने इस आंदोलन को हैंडल किया है, मैं नहीं लगता कोई बड़े लीडर है, मैं नहीं लगता कि भाजपा की उचित पॉलिसी रही है या आरएसएस उसके मगर खड़ी है, वो अच्छी तरह से किसानों को डील कर सकी है। तभी आज यूके की पार्लियामेंट में शुभकरण जी का मुद्दा उठा है, मानव अधिकारों का मुद्दा पूरा इंटरनेशनल लेवल पर उठा। अगर मोदी सरकार इस आंदोलन को सही तरीके से हैंडल करती तो शायद पूरी दुनिया में हमारे देश का, जो दुनिया की सबसे बड़ी जमहूरियत है, उसका इस तरह से नाम बदनाम ना होता। हम साफ कहना चाहते हैं, हम देश के किसान हैं, मजदूर हैं, हमसे देश बनता है। आप आगे बढ़िए और एमएसपी खरीद की गारंटी का कानून बनाने का जो मंशा वो पूरा कीजिए, किसान और मजदूर का कर्ज मुक्त करिए और जो मांगे हैं, जैसे लखीमपुर खीरी है, केस वापस लेने हैं, बिजली बिल 2023 है, सभी मांगों के ऊपर निर्णय लीजिए। और इससे पहले जो परिस्थितियां आपने पैदा की थी, पूरी तरह नेट खोलिए, ठीक है जी, और जो पूरी तरह नेट खोलिए, आम कार्य व्यवस्था कर लीजिए। और जो अभी डल्लेवाल साहब ने कहा, बात तो ये थी, हमारे मुख्यमंत्री साहब बोलते थे भी मुझे सेंटर धमकी दे रहा है भी 356 लगा देंगे, मैं आपके पक्ष में खड़ा हूं। कितनी बढ़िया बात थी, बहुत अच्छा बात है। अब हमारे मुख्यमंत्री जी खुद बोलकर भी दोषियों के खिलाफ कार्रवाई होगी और उनके जो अधिकारी हैं बोल रहे हैं भी ऐसा हो ही नहीं सकता। हमने तब परिवार को यहाँ बोल दिया कि ये 2 दिन भी लग सकते हैं, 10 दिन भी लग सकते हैं, आप निर्णय किए। परिवार ने बोल दिया, हमारे लिए पैसा बड़ी चीज नहीं है। हम आज किसानों से कहेंगे आप इनकी मदद कीजिए, करोड़ों रुपया इनके घर में भेज देंगे, पैसा बड़ी चीज नहीं है। सो इस तरह से आज एक को गोली मारी है, अगर इस पे कोई कार्रवाई नहीं हुई, कल को किसी नौजवान को फिर गोली मारेंगे। सवाल यह है कि आप पर्चा कीजिए, एफआईआर कीजिए, फिर संस्कार होगा। तो यही हमारी आज की थी और जो बाकी आपने कमिटमेंट्स की थी, वो पूरी करनी चाहिए। तो पंजाब सरकार जितना जोर परिवार के रिश्तेदारों के ऊपर लगा रही है, उतना जोर मांगों को, जो हमारी मांगे थी, उसको हल करने के ऊपर लगा देती तो शायद समस्या का, और हम पूरी तरह कॉन्सेंट्रेट कर रहे हैं अपने आंदोलन के ऊपर। तो ये आज की वार्ता थी भी, अभी यह आज ही हो सकता संस्कार ना हो पाए, तो जब तक ये क्लियर नहीं होता, आगे की बात करेंगे।
ਪੰਧੇਰ ਸਾਹਿਬ, ਪੰਧੇਰ ਸਾਹਿਬ,
ਇੱਕ ਮਿੰਟ, ਇੱਕ ਪੁਆਇੰਟ ਰਹਿ ਗਿਆ ਯਾਰ, ਇੱਕ ਪੁਆਇੰਟ ਰਹਿ ਗਿਆ ਯਾਰ।
ਕਰੋ ਜੀ, ਕਰੋ, ਕਰੋ, ਫੁੱਲ ਸਾਹਿਬ ਬੋਲੋ ਜੀ।
ਕੱਲ ਵੀ ਅਸੀਂ ਇਹ ਗੱਲ ਪੀਸੀ ਦੇ ਵਿੱਚ ਕਹੀ ਸੀ ਵੀ ਉਹਨਾਂ ਦੀਆਂ ਹਰਿਆਣੇ ਦੀਆਂ ਜਿਹੜੀਆਂ ਫੋਰਸਾਂ ਨੇ ਉਸ ਨੌਜਵਾਨ ਦੇ ਸ਼ੁਭਕਰਨ ਦੇ ਸਿਰ 'ਚ ਗੋਲੀ ਮਾਰੀ ਹੈ, ਕੋਈ ਪੈਰਾਂ 'ਚ ਨਹੀਂ ਮਾਰੀ, ਕੋਈ ਲੱਤਾਂ 'ਚ ਨਹੀਂ ਮਾਰੀ। ਇਹ ਦੁਨੀਆ ਪੱਧਰ ਦਾ ਅਸੂਲ ਹੈ, ਰੂਲ ਹੈ ਇਹ ਵੀ ਸਿੱਧੀ ਗੋਲੀ ਮਾਰ ਕੇ ਮਾਰਨ ਦੇ ਵੱਧ ਤੋਂ ਵੱਧ ਮਾਰੋ, ਉਹ ਉਦੋਂ ਹੀ ਹੁੰਦਾ ਹੁੰਦਾ ਜਦੋਂ ਦੋ ਫੌਜਾਂ ਲੜ ਰਹੀਆਂ ਹੋਣ, ਦੋ ਹਥਿਆਰਬੰਦ ਤਾਕਤਾਂ ਇੱਕ ਦੂਜੇ ਨਾਲ ਲੜ ਰਹੀਆਂ ਹੋਣ। ਇੱਥੇ ਕੋਈ ਦੋ ਹਥਿਆਰਬੰਦ ਤਾਕਤਾਂ ਤਾਂ ਲੜ ਨਹੀਂ ਰਹੀਆਂ ਸੀ। ਇੱਕ ਪਾਸੇ ਕਿਸਾਨ ਸੀਗੇ ਜਿਨ੍ਹਾਂ ਕੋਲੇ ਕੋਈ ਬਰੂਦੀ ਹਥਿਆਰ ਨਹੀਂ ਸੀ, ਕੋਈ ਹੋਰ ਨਹੀਂ ਸੀ, ਪੀਸਫੁਲ ਉਹ ਵੱਧ ਰਹੇ ਸੀ, ਦੂਜੇ ਪਾਸੇ ਹਥਿਆਰਬੰਦ ਫੋਰਸਾਂ ਸੀ। ਸੋ ਜੇ ਉਹਨਾਂ ਨੇ ਗੋਲੀ ਮਾਰੀ ਹੈ, ਇਹਦਾ ਮਤਲਬ ਉਹਨਾਂ ਨੇ ਸਾਫ਼ ਜਿਹੜਾ ਆਪਦਾ ਕੌਮਾਂਤਰੀ ਕਾਨੂੰਨ ਹੈ, ਸੰਵਿਧਾਨ ਦੀ ਉਲੰਘਣਾ ਕੀਤੀ ਹੈ। ਫਿਰ ਜਿਹੜੇ ਦੋਸ਼ੀ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ, ਇਹ ਸਰਕਾਰ ਉਹਨੂੰ ਸਜ਼ਾ ਦੇਣ ਤੋਂ ਕਿਉਂ ਪਾਸਾ ਵੱਟ ਰਹੀ ਹੈ? ਹੁਣ ਜੇ ਉਹਨੂੰ ਇਹ ਕਹਿੰਦੇ ਆ ਵੀ ਤੁਸੀਂ ਸਜ਼ਾ ਤਾਂ ਨਾ ਦਵਾਓ, ਪੈਸੇ ਲੈ ਲਓ 1 ਕਰੋੜ, ਇਹ ਤਾਂ ਲੋਕ ਸਾਨੂੰ ਕਹਿਣਗੇ ਵੀ ਸਜ਼ਾ ਵਾਲੀ ਗੱਲ ਛੱਡਤੀ, ਉਹਦਾ ਮੁੱਲ ਵੱਟ ਲਿਆ ਬੰਦੇ ਦਾ। ਪਿੰਡਾਂ 'ਚ ਇਹਨੂੰ ਕਹਿੰਦੇ ਹੁੰਦਾ ਮੁੱਲ ਵੱਟਣਾ ਜੇ ਦੁਸ਼ਮਣ ਨਾਲ ਤੁਸੀਂ ਪੈਸੇ ਲੈ ਕੇ ਸਮਝੌਤਾ ਕਰਦੇ ਹੋ। ਸੋ ਇਸ ਕਰਕੇ ਅਸੀਂ ਕਹਿੰਦੇ ਆ ਵੀ ਪਹਿਲੀ ਗੱਲ ਪਰਿਵਾਰ ਨੇ ਵੀ ਕਹਿਤਾ, ਅਸੀਂ ਧੰਨਵਾਦੀ ਹਾਂ, ਮੁੰਡੇ ਦੇ ਫਾਦਰ ਨੇ ਕਹਿਤਾ ਵੀ ਸਾਡੇ ਲਈ ਪਹਿਲੀ ਗੱਲ ਨਿਆਂ ਹੈ। ਜਿਹੜੇ ਬੰਦੇ ਨੇ ਸਾਡੇ ਮੁੰਡੇ ਦੇ ਗੋਲੀ ਮਾਰੀ ਆ, ਪਹਿਲਾਂ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ਪੈਸੇ ਵਾਲੀ ਗੱਲ ਨਿਆਂ, ਆਪਣੀ ਨੌਕਰੀ ਵਾਲੀ, ਪੈਸੇ ਵਾਲੀ ਗੱਲ ਦੂਜੇ ਨੰਬਰ ਤੇ ਹੈ। ਇਹਨਾਂ ਦੇ ਪੰਜਾਬ ਹੈ, ਦੇਸ਼ ਹੈ, ਇਹੋ ਜਿਹੀਆਂ ਨੌਕਰੀਆਂ, ਇਹੋ ਜਿਹਾ ਪੈਸਾ ਪੈਰਾਂ 'ਚ ਰੁਲਦੇ ਫਿਰਨਗੇ।
ਪੰਧੇਰ ਸਾਹਿਬ, ਹੁਣ ਇਹ ਦੱਸ ਦਿਓ ਕਿ ਇਹ ਮੁੱਦਾ
ਇੱਕ ਮਿੰਟ, ਮੈਂ ਹੋਰ ਗੱਲ ਜੋੜਦਾ ਇੱਕ ਗੱਲ। ਅਸੀਂ ਰਾਤ ਭਰ ਦੇ ਬਹੁਤ ਇਹਦੇ ਤੇ ਕੋਸ਼ਿਸ਼ ਕੀਤੀ, ਮਿਹਨਤ ਕੀਤੀ ਹੈ, ਟਰਾਈ ਕੀਤੀ ਹੈ। ਸੁਪਰੀਮ ਕੋਰਟ ਦੇ ਬਹੁਤ ਸਾਰੇ ਰੂਲਿੰਗਸ ਇਹੋ ਜਿਹੀਆਂ ਪਈਆਂ ਨੇ ਜਿਹੜੀਆਂ ਸਿੱਧਾ ਸਿੱਧਾ ਆਦੇਸ਼ ਇਹ ਦਿੰਦੀਆਂ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਇਨਵੈਸਟੀਗੇਸ਼ਨ, ਕਿਸੇ ਤਰ੍ਹਾਂ ਦੀ ਕੋਈ ਜਾਂਚ ਕਰਨ ਦੀ ਲੋੜ ਨਹੀਂ। ਜਦੋਂ ਵੀ ਅਜਿਹਾ ਕੋਈ ਆਫੈਂਸ ਸਾਹਮਣੇ ਆਉਂਦਾ ਹੈ, ਜਦੋਂ ਸੂਚਨਾ ਪੁਲਿਸ ਨੂੰ ਮਿਲਦੀ ਹੈ, ਪੁਲਿਸ ਤੁਰੰਤ ਮੁਕੱਦਮਾ ਦਰਜ ਕਰ ਸਕਦੀ ਨਹੀਂ, ਮੁਕੱਦਮਾ ਦਰਜ ਕਰਨ ਲਈ ਬਾਉਂਡ ਹੈ, ਇਹ ਕਿਹਾ ਹੈ। ਔਰ ਸਾਡੀ ਪੁਲਿਸ ਇਹ ਕਹਿ ਰਹੀ ਹੈ, ਨਹੀਂ ਜੀ, ਅਸੀਂ ਤਾਂ ਕਰ ਨਹੀਂ ਸਕਦੇ। ਇਹਦਾ ਮਤਲਬ ਕਿ ਸਾਡੇ ਘੋਲ ਨੂੰ, ਸਾਡੇ ਸ਼ਹੀਦ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਿਲਕੁਲ ਕਿਸੇ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਡੱਲੇਵਾਲ ਸਾਹਿਬ, ਪੰਜਾਬ ਸਰਕਾਰ ਵੱਲੋਂ ਕਿਹੜੇ ਅਧਿਕਾਰੀ ਜਾਂ ਕਿਹੜੇ ਨੁਮਾਇੰਦੇ ਨਾਲ ਤੁਹਾਡੀ ਗੱਲ ਹੋਈ ਤੇ ਉਹਨਾਂ ਨੇ ਕੀ ਮਨਜ਼ੂਰੀ ਜ਼ਾਹਿਰ
पानी तेज हो गया ऊपर से गिरना।
ਦੇਖੋ, ਜਿਹੜੀ ਅੱਜ ਇੱਥੇ ਗੱਲਬਾਤ ਹੋਈ ਹੈ, ਅੱਜ ਐਸਐਸਪੀ ਬਠਿੰਡਾ ਇੱਥੇ ਆਏ ਨੇ।
ਸਾਡੇ ਨਾਲ ਵਿਚਾਰ ਚਰਚਾ ਦੇ ਵਿੱਚ ਉਹ ਬੈਠੇ ਨੇ, ਸਾਡੇ ਵਕੀਲਾਂ ਨਾਲ ਉਹਦੀ ਗੱਲ ਹੋਈ ਹੈ। ਸਾਡੇ ਵਕੀਲਾਂ ਨੂੰ ਉਹਨੇ ਬੜਾ ਕਲੀਅਰ ਕੱਟ ਤੇ ਸਾਫ਼ ਸ਼ਬਦਾਂ 'ਚ ਕਹਿਤਾ, ਸਾਡਾ ਇੱਕ ਪੈਨਲ ਆ ਬੈਠੇ ਐਡਵੋਕੇਟ ਸਾਹਿਬਾਨ ਸਾਡੇ ਨਾਲ ਖੜੇ ਨੇ, ਇਹਨਾਂ ਨੂੰ ਉਹਨੇ ਕਿਹਾ ਕਿ ਪੁਲਿਸ ਉਹਨਾਂ ਤੇ ਮੁਕੱਦਮਾ ਦਰਜ ਨਹੀਂ ਕਰ ਸਕਦੀ। ਜੇ ਪੁਲਿਸ ਉਹਨਾਂ ਤੇ ਮੁਕੱਦਮਾ ਹੀ ਨਹੀਂ ਦਰਜ ਕਰ ਸਕਦੀ, ਆਪਦੀ ਖੱਲ ਬਚਾਉਣ ਤੇ ਲੱਗੀ ਹੈ, ਇਹਦਾ ਮਤਲਬ ਫਿਰ ਤੁਸੀਂ ਕਿਹੜੀ ਗੱਲ ਦੀ ਗੱਲ ਕਰਦੇ ਹੋ ਕਿ ਤੁਸੀਂ ਪੰਜਾਬ ਦੇ ਰਾਖੇ ਹੋ?
ਕਾਰਨ ਕੀ ਦੱਸਦੇ ਨੇ?
ਕਾਰਨ ਕੁਛ ਵੀ ਨਹੀਂ। ਕਾਰਨ ਇਹ ਹੈ ਕਿ ਜੀ ਅਸੀਂ ਉਹਨਾਂ ਤੇ ਕਰਾਂਗੇ ਪਰਚਾ ਦਰਜ ਤਾਂ ਕੱਲ ਨੂੰ ਉਹ ਸਾਡੇ ਤੇ ਕਰਨਗੇ। ਸਿਰਫ ਇਹੀ ਗੱਲਾਂ ਨੇ।
ਇਹ ਵੀ ਕਿਹਾ ਜਾ ਰਿਹਾ ਜੀ ਵੀ ਹਰਿਆਣੇ ਦੇ ਏਰੀਆ 'ਚ ਸੀ ਬੰਦਾ ਉਹ।
ਨਹੀਂ, ਉਹ ਕਹਿ ਸਕਦੇ ਨੇ ਕੁਝ ਵੀ।
ਪੁਲਿਸ ਕਹਿ ਰਹੀ ਹੈ ਜੀ ਆਪਣੀ।
ਨਹੀਂ, ਸਾਡੀ ਪੁਲਿਸ, ਸੁਣੋ ਮੇਰੀ ਗੱਲ, ਜਦੋਂ ਗੱਲ ਹੁਣ ਸਾਹਮਣੇ ਆਏਗੀ ਨਿਕਲ ਕੇ ਹੋਰ ਗੱਲਾਂ ਬਹੁਤ ਸਾਰੀਆਂ ਹੋਣਗੀਆਂ। ਮੈਂ ਇਹ ਕਹਿਣਾ ਚਾਹਣਾ ਕਿ ਸਾਡਾ ਨੌਜਵਾਨ, ਪੁਲਿਸ ਨੂੰ ਕੀ ਪਤਾ ਵੀ ਉਹ ਹਰਿਆਣੇ ਦੀ ਹੱਦ 'ਚ ਹੈ। ਹਰਿਆਣੇ ਦੀ ਪੁਲਿਸ ਨੇ ਨਹੀਂ ਚੱਕਿਆ, ਪੰਜਾਬ ਦੀ ਪੁਲਿਸ ਨੇ ਨਹੀਂ ਚੱਕਿਆ। ਸਾਡੇ ਟਰੈਕਟਰਾਂ ਤੇ ਆ ਕੇ ਦਾ ਹਮਲਾ ਹੋਇਆ, ਹਜੇ ਵੀ ਪੁਲਿਸ ਇਹ ਭਾਲਦੀ ਹੈ ਕਿ ਉਹ ਹਰਿਆਣੇ ਦੀ ਹੱਦ 'ਚ ਹੈ। ਜਿੱਥੇ ਬੈਰੀਕੇਡ ਲੱਗੇ ਨੇ, ਬੈਰੀਕੇਡਾਂ ਤੋਂ ਕਿੰਨਾ ਪਿੱਛੇ ਸਾਡੇ ਟਰੈਕਟਰ ਖੜੇ ਨੇ। ਜੇ ਬੈਰੀਕੇਡਾਂ ਤੋਂ ਟਰੈਕਟਰ ਸਾਡੇ ਪਿੱਛੇ ਖੜੇ ਨੇ ਤੇ ਸਾਡੇ ਟਰੈਕਟਰਾਂ ਤੇ ਆ ਕੇ ਹਮਲਾ ਹੋਇਆ, ਤੇ ਫਿਰ ਵੀ ਸਾਡੀ ਪੁਲਿਸ ਇਹ ਕਹੀ ਜਾਵੇ, ਸਾਡੀ ਸਰਕਾਰ ਇਹ ਕਹੀ ਜਾਵੇ ਕਿ ਜੀ ਤੁਹਾਡੇ ਬੰਦੇ ਹਰਿਆਣੇ ਦੀ ਹੱਦ 'ਚ ਹੈ। ਹੁਣ ਸਾਡੇ ਕੋਲੇ ਉੱਥੇ ਕੋਈ ਲਾਈਨ ਖਿੱਚ ਕੇ ਦਿੱਤੀ ਵੀ ਹੈ ਵੀ ਆਹ ਹਰਿਆਣੇ ਦੀ ਹੱਦ ਹੈ? ਸਾਨੂੰ ਤਾਂ ਜਿੱਥੇ ਜਾ ਕੇ ਅਗਲਿਆਂ ਨੇ ਰੋਕਿਆ, ਅਸੀਂ ਉੱਥੇ ਰੁਕੇ ਖੜੇ ਹਾਂ।
ਡੱਲੇਵਾਲ ਸਾਹਿਬ, ਜਿਹੜਾ ਐਸਕੇਐਮ ਨੇ ਕੱਲ 26 ਜਿਹੜਾ ਮਾਰਚ ਦਾ ਟਰੈਕਟਰ ਮਾਰਚ ਰੱਖਿਆ, ਲੱਗਦਾ ਕਿ ਇੱਕ ਤੁਹਾਡੇ ਘੋਲ ਦੇ ਅੱਗੇ ਇੱਕ ਹੋਰ ਘੋਲ ਖੜਾ ਕਰ ਦਿੱਤਾ ਗਿਆ ਕਿ ਉਹਨੂੰ ਕਿਤੇ ਨਾ ਕਿਤੇ ਸਕਿਪ ਕੀਤਾ ਜਾ ਸਕੇ?
ਯਾਰ, ਮੈਨੂੰ ਲੱਗਦਾ ਇਹ ਜਿਹੇ ਗੱਲਾਂ ਕਰਨ ਦੀ ਮੈਨੂੰ ਉਚਿਤਤਾ ਨਹੀਂ ਲੱਗਦੀ।
ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ, ਇੱਕ ਪਾਸੇ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ, ਇੱਕ ਪਾਸੇ ਦਾ
ਇਹ ਸਮਾਂ
ਉਹ ਕੇਂਦਰ ਦੇ ਖਿਲਾਫ ਸੀਗੀਆਂ, ਲੱਗਦਾ ਨਹੀਂ ਵੀ ਮੋਰਚਾ ਹੁਣ ਪੰਜਾਬ ਵਰਸਸ ਕਿਸਾਨ ਹੋ ਗਏ ਨੇ, ਕੇਂਦਰ ਵਾਲਾ ਮੁੱਦੇ ਤੋਂ ਭਟਕ ਗਏ ਕਿਸਾਨ?
ਬਿਲਕੁਲ, ਮੈਨੂੰ ਨਹੀਂ ਲੱਗਦਾ ਇਹ ਨਹੀਂ ਹੈਗਾ।
ਪੰਧੇਰ ਜੀ,
ਕੇਂਦਰ ਦੇ ਖਿਲਾਫ ਹੀ ਮੁੱਦਾ ਵਾ। ਜਿਹੜੀ ਸ਼ਹੀਦ ਪਰਿਵਾਰ ਨਾਲ ਗੱਲ ਜੁੜੀ ਹੋਈ ਆ, ਉਹ ਕਰ ਦਿੱਤਾ ਗਿਆ ਵਾ। ਕੇਂਦਰ ਦੇ ਖਿਲਾਫ ਮੋਰਚਾ ਕੇਂਦਰ ਖਿਲਾਫ ਹੀ ਰਹੂਗਾ, ਪਰ ਜਿਹੜੀ ਬਣਦੀ ਕਾਰਵਾਈ ਜਿੱਥੇ ਬਣਦੀ ਆ, ਉੱਥੇ ਹੀ ਮੁੱਦਾ ਚੁੱਕਾਂਗੇ।
ਪਰ ਮੀਟਿੰਗ ਦਾ ਤਾਂ ਹਾਲੇ ਤੱਕ
ਪੋਸਟਮਾਰਟਮ ਨਹੀਂ ਹਲੇ ਤੱਕ ਹੋਇਆ ਜੀ, ਕੀ ਫੈਸਲਾ ਹੈ ਪੋਸਟਮਾਰਟਮ ਲੈ ਕੇ ਔਰ ਦਿੱਲੀ ਜਾਣ ਨੂੰ ਲੈ ਕੇ ਕਿਆ ਰਣਨੀਤੀ ਹੈ?
ਰੁਕਿਓ, ਰੁਕਿਓ ਜੀ, ਰੁਕਿਓ, ਰੁਕਿਓ, ਸੁਣੋ ਮੇਰੀ ਗੱਲ।
ਬੋਲ ਤੇ ਦਿੱਤਾ ਜੀ।
ਸਾਡੇ ਮੋਰਚੇ ਦੇ ਵਿੱਚ ਇੱਕ ਨੌਜਵਾਨ ਸ਼ਹੀਦ ਹੋਇਆ ਹੈ। ਅਸੀਂ ਇਹ ਇੱਧਰ ਸਾਡਾ ਮਰ ਗਿਆ, ਉਹਨੂੰ ਅਸੀਂ ਛੱਡ ਕੇ ਤੇ ਹੋਰ ਪਾਸੇ ਤੁਰੇ ਫਿਰਾਂਗੇ? ਸਾਡੀ ਪ੍ਰਾਇਓਰਟੀ ਸਾਡੇ ਸ਼ਹੀਦ ਨੂੰ, ਸ਼ਹੀਦ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਪਹਿਲ ਹੁੰਦੀ ਹੈ। ਉਹਦੇ ਤੇ ਸਾਡਾ ਧਿਆਨ ਕੰਸਟਰੇਟ ਕੀਤਾ ਹੋਇਆ, ਸਾਰੇ ਲੱਗੇ ਹੋਏ ਆ, ਉਹਨੂੰ ਦਵਾਵਾਂਗੇ। ਇਹ ਪੰਜਾਬ ਗਵਰਨਮੈਂਟ ਨੇ ਦੇਖਣਾ ਕਿ ਪੰਜਾਬ ਗਵਰਨਮੈਂਟ ਨੇ ਕਿੰਨੀ ਛੇਤੀ ਸਾਨੂੰ ਇਨਸਾਫ ਦੇਣਾ। ਇਹ ਨਾ ਸੋਚੇ, ਕੇਂਦਰ ਗਵਰਨਮੈਂਟ ਵੀ ਇਹ ਨਾ ਸੋਚੇ ਕਿ ਵੀ ਜੇ ਅਸੀਂ ਇੱਥੇ ਪੰਜਾਬ ਗਵਰਨਮੈਂਟ ਨਾਲ ਉਲਝ ਗਏ ਤੇ ਤੇਰਾ ਲੜਾਈ ਮੁੱਕ ਗਈ ਸਾਡੇ ਨਾਲ। ਲੜਾਈ ਸਾਡੀ ਐਜ਼ it is ਜਾਰੀ ਆ, ਉਸੇ ਤਰ੍ਹਾਂ ਜਾਰੀ ਹੈ। ਸਾਡੇ ਕੀ ਲੱਗਦਾ ਤੁਹਾਨੂੰ, ਅੱਜ ਸਾਡਾ ਇੱਕ ਨੌਜਵਾਨ ਕਿਸਾਨ ਸ਼ਹੀਦ ਹੋਇਆ, ਇੰਟਰਨੈਸ਼ਨਲ ਲੈਵਲ ਦੇ ਉੱਤੇ ਮੁੱਦਾ ਚਲਿਆ ਗਿਆ, ਯੂਕੇ ਦੀ ਪਾਰਲੀਮੈਂਟ ਦੇ ਵਿੱਚ ਮੁੱਦਾ ਉੱਠ ਖੜਿਆ, ਇੰਨਾ ਰੌਲਾ ਪੈ ਰਿਹਾ ਹੈ, ਇੱਥੋਂ ਵੀ ਗਾਂਹ ਟੱਪ ਗਈ ਕਿ ਯੂਕੇ ਆਪਣਾ ਯੂਐਨ ਦੇ ਵਿੱਚ ਸਾਡਾ ਮਸਲਾ ਚਲਿਆ ਗਿਆ। ਇਹ ਅੰਦੋਲਨ ਰੁਕਣ ਵਾਲੀ ਕੋਈ ਗੱਲ ਨਹੀਂ। ਸਰਕਾਰਾਂ ਇਹ ਨਾ ਭੁਲੇਖੇ 'ਚ ਰਹਿਣ ਕਿ ਵੀ ਸਾਡੇ ਨੂੰ ਇਹ ਮਾਰ ਕੇ ਇੱਥੇ ਤੇ ਪੰਜਾਬ ਗਵਰਨਮੈਂਟ ਦੇ ਦਬਾਅ ਪਾ ਕੇ ਸਾਨੂੰ ਇਨਸਾਫ ਨੂੰ ਸਾਡੇ ਨੂੰ ਰੋਲ ਲੈਣਗੇ ਤੇ ਇੱਥੇ ਹੀ ਸਾਨੂੰ ਉਲਝਾ ਦੇਣਗੇ, ਇਹ ਕਤਈ ਨਹੀਂ ਹੋਣਾ।
ਡੱਲੇਵਾਲ ਸਾਹਿਬ, ਤੁਸੀਂ 23 ਤੱਕ ਜਿਹੜਾ ਫੈਸਲਾ ਮੁਲਤਵੀ ਕੀਤਾ ਸੀ ਦਿੱਲੀ ਵਧਣ ਦਾ, ਹੁਣ ਅੱਗੇ ਕਿੰਨੇ ਦਿਨਾਂ ਲਈ ਮੁਲਤਵੀ ਕੀਤਾ ਗਿਆ?
ਦੇਖੋ, ਇਹ ਤੋਂ ਬਾਅਦ ਅਸੀਂ ਮੀਟਿੰਗ ਕਰ ਰਹੇ ਹਾਂ, ਸਾਰਾ ਕੁਝ ਅਗਲੀ ਪੀਸੀ ਦੇ ਵਿੱਚ ਤੁਹਾਨੂੰ ਨਜ਼ਰ ਆ।
ਡੱਲੇਵਾਲ ਜੀ, ਜਦੋਂ ਤੱਕ ਪਰਚਾ ਨਹੀਂ ਹੁੰਦਾ ਉਦੋਂ ਤੱਕ ਪੋਸਟਮਾਰਟਮ ਨਹੀਂ ਕਰਵਾਓਗੇ?
ਦੇਖੋ, ਅਸੀਂ ਇਹ ਇੱਥੋਂ ਤੱਕ ਕਹਿ ਦਿੱਤੀ ਗੱਲ ਆ ਕਿ ਇਹਦੇ ਤੇ 2 ਦਿਨ ਲੱਗ ਜਾਣ। ਪਰਿਵਾਰ ਨੇ ਸਾਡੇ ਨਾਲ ਇਹ ਕਹਿਤਾ 2 ਦਿਨ ਲੱਗਦੇ, 4 ਦਿਨ ਲੱਗਦੇ, ਪਰਿਵਾਰ ਨੇ ਇਹ ਕਹਿਤਾ ਕਿ ਮਹੀਨਾ ਵੀ ਲੱਗ ਜੇ, ਮਹੀਨਾ ਵੀ ਲੱਗ ਜੇ, ਸਾਨੂੰ ਤਾਂ ਵੀ ਕੋਈ ਫਰਕ ਨਹੀਂ। ਇਹ ਸਾਡਾ ਨਹੀਂ, ਪਰਿਵਾਰ ਨੇ ਸੁਣ ਲਿਓ ਧਿਆਨ ਨਾਲ ਸਾਰੇ, ਪਰਿਵਾਰ ਨੇ ਕਹਿਤਾ ਸਾਡਾ ਨਹੀਂ, ਇਹ ਮੋਰਚੇ ਦਾ, ਇਹ ਦੇਸ਼ ਦੀ ਕਿਸਾਨੀ ਦਾ ਪੁੱਤ ਸੀ, ਦੇਸ਼ ਦੀ ਕਿਸਾਨੀ ਦਾ ਪੁੱਤ ਬਣ ਚੁੱਕਿਆ ਔਰ ਇਹਨੂੰ ਸਾਰੇ ਦੇਸ਼ ਨੇ, ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੇ ਇਹਨੂੰ ਅਡਾਪਟ ਕਰ ਲਿਆ।
ਡੱਲੇਵਾਲ ਸਾਹਿਬ, ਦੇਖਿਆ ਜਾਵੇ ਤਾਂ ਮੁੱਖ ਮੰਤਰੀ ਪਰਿਵਾਰ ਦੇ ਉੱਤੇ ਪ੍ਰੈਸ਼ਰ ਹੈ, ਕਿਹਦੇ ਵੱਲੋਂ ਤੇ ਕਿਹੋ ਜਿਹਾ ਪ੍ਰੈਸ਼ਰ ਹੈ ਜਿਹੜਾ ਪਾਇਆ ਜਾ ਰਿਹਾ?
ਸਰਕਾਰ ਪ੍ਰਸ਼ਾਸਨ, ਦੇਖੋ ਸਰਕਾਰ ਤੇ ਪ੍ਰਸ਼ਾਸਨ 'ਚ ਕੋਈ ਫਰਕ ਨਹੀਂ ਹੁੰਦਾ। ਪ੍ਰਸ਼ਾਸਨ ਦੇ ਰਾਹੀਂ ਸਰਕਾਰ ਪ੍ਰੈਸ਼ਰਾਈਜ਼ ਕਰਦੀ ਹੁੰਦੀ ਹੈ, ਉਹ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਮੈਂ ਕੱਲ ਵੀ ਅਧਿਕਾਰੀਆਂ ਨੂੰ ਉਹਨਾਂ ਦੇ ਮੂੰਹ ਤੇ ਇਹ ਗੱਲ ਕਹੀ ਸੀ ਕਿ ਤੁਸੀਂ ਪਰਿਵਾਰ ਨੂੰ ਡਰਾਉਣ ਧਮਕਾਉਣ ਦੀਆਂ ਗੱਲਾਂ ਕਰਦੇ ਹੋ, ਪਰਿਵਾਰ ਨੂੰ ਪਲੋਸਣ ਦੀਆਂ ਗੱਲਾਂ ਕਰਦੇ ਹੋ, ਇਹ ਤੁਹਾਡੀ ਗੱਲ ਠੀਕ ਨਹੀਂ ਹੈਗੀ। ਤੁਸੀਂ ਪੰਜਾਬ ਦੀ ਸਰਕਾਰ ਆ, ਪੰਜਾਬ ਦੀ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੈ। ਤੁਹਾਡਾ ਪੰਜਾਬ ਦਾ ਇੱਕ ਪੁੱਤ ਉਹਨਾਂ ਨੇ ਸ਼ਹੀਦ ਕੀਤਾ, ਤੁਸੀਂ ਇਨਸਾਫ ਲੈ ਕੇ ਦਿਓ।
ਪ੍ਰਧਾਨ ਜੀ,
ਡੱਲੇਵਾਲ ਸਾਹਿਬ, ਜਿੱਥੇ ਤੁਸੀਂ ਕਹਿ ਰਹੇ ਹੋ ਜੀ, ਡੱਲੇਵਾਲ ਸਾਹਿਬ, ਜਿੱਥੇ ਤੁਸੀਂ ਕਹਿ ਰਹੇ ਹੋ, ਡੱਲੇਵਾਲ ਸਾਹਿਬ ਜੀ, ਡੱਲੇਵਾਲ ਸਾਹਿਬ, ਇੱਕ ਲਾਸਟ ਸਵਾਲ, ਜਿੱਥੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਵੱਲੋਂ ਦਬਾਅ ਪਾਇਆ ਜਾ ਰਿਹਾ, ਪਰ ਉੱਥੇ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗਾਂ 'ਚ ਬੈਠ ਰਹੇ ਆ, ਇੱਥੇ ਫਿਰ ਭਰੋਸੇਯੋਗਤਾ ਕੀ ਰਹਿ ਗਈ ਜੀ?
ਸੁਣੋ ਇੱਕ ਮਿੰਟ, ਇੱਧਰਲੇ ਸਵਾਲ ਦਾ ਜਵਾਬ, ਤੇਰੇ ਸਵਾਲ ਦਾ ਜਵਾਬ ਦੇਣਾ ਮੈਂ।
ਮੈਂ ਬੜੀ ਕਲੀਅਰਟੀ ਕਰਨੀ ਚਾਹੁੰਦਾ। ਪਹਿਲਾਂ ਮੇਰੇ ਬ੍ਰਦਰ ਬਲਜੀਤ ਸਿੰਘ ਤੋਂ ਕਲੀਅਰਟੀ ਹੋਈ, ਜੋ ਸਾਡੇ ਬੇਟੇ ਸੁਖਦੀਪ ਦੀ ਸ਼ਹਾਦਤ ਹੋਈ ਹੈ ਖਨੌਰੀ ਬਾਰਡਰ ਤੇ, ਉਹਦੇ ਵਿੱਚ ਸਾਨੂੰ ਪੰਜਾਬ ਗਵਰਨਮੈਂਟ ਨੇ 1 ਕਰੋੜ ਰੁਪਏ ਦੀ ਰਾਸ਼ੀ, ਇੱਕ ਸਾਡੀ ਬੇਟੀ ਨੂੰ ਨੌਕਰੀ ਦਾ ਐਲਾਨ ਕੀਤਾ। ਅਸੀਂ ਉਹ ਕਰੋੜ ਦੀ ਰਾਸ਼ੀ ਤੇ ਸਰਕਾਰੀ ਨੌਕਰੀ ਨੂੰ ਮੁੱਢ ਤੋਂ ਰੱਦ ਕਰਦੇ ਹਾਂ। ਸਾਨੂੰ ਸਾਡੇ ਬੱਚੇ ਦੀ FIR ਤੇ ਉਹ ਲੱਖਾਂ ਪਿੱਛੇ ਚਾਹੀਦੇ ਆ, ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਮਤਲਬ ਜਿੰਨਾ ਚਿਰ FIR ਨਹੀਂ ਹੁੰਦੀ ਓਨਾ ਚਿਰ ਨਹੀਂ ਐਕਸੈਪਟ ਕਰਦੇ।
ਜਿੰਨਾ ਚਿਰ FIR ਨਹੀਂ ਹੁੰਦੀ ਸਾਡੀ ਜਥੇਬੰਦੀ ਸੰਤੁਸ਼ਟ ਨਹੀਂ ਹੁੰਦੀ। ਸਾਡੇ ਪਰਿਵਾਰ ਨਾਲ ਰਾਬਤਾ ਕਰੋ ਜਾਂ ਨਾ ਕਰੋ, ਠੀਕ ਹੈ, ਜਦੋਂ ਸਾਨੂੰ ਇਨਸਾਫ ਮਿਲ ਗਿਆ ਸਾਨੂੰ ਜਥੇਬੰਦੀ ਤੁਹਾਡੇ ਬੱਚੇ ਨੂੰ ਇਨਸਾਫ ਦਵਾਤਾ।
सर, एक बार हिंदी में बोल दीजिएगा ये वाली बात, रिक्वेस्ट कर रहा हूँ।
ਅਦਰਵਾਈਜ਼ ਸਾਡੇ ਨਾ ਪਾਇਆ ਜਾਵੇ, ਸਾਨੂੰ ਅਸੀਂ ਪਹਿਲੀ ਦੁਖੀ ਹੋਰ ਦੁਖੀ ਨਾ ਕੀਤਾ ਜਾਵੇ।
ਕਿਸ ਥਰੂ ਪਾਇਆ ਜਾ ਰਿਹਾ ਜੀ ਪ੍ਰੈਸ਼ਰ, ਕੌਣ ਭੇਜੇ ਜਾ ਰਹੇ?
ਪ੍ਰੈਸ਼ਰ ਨਹੀਂ ਕਰ, ਜਿਵੇਂ ਪਿੰਡਾਂ ਦੇ ਵਿੱਚ ਆਮ ਲੋਕ ਹੁੰਦੀ ਨੇ ਸਰਕਾਰ ਦੇ, ਕੋਈ ਅਕਾਲੀ, ਕੋਈ ਆਮ ਲੋਕ ਹੈਗੀਆਂ ਭੇਡਾਂ ਵਿੱਚ, ਮੈਂ ਨਾ ਕਹੋ, ਇਹ ਭੇਡਾਂ ਜਾ ਕੇ ਘਰੇ ਸਾਨੂੰ ਕਹਿੰਦੇ, ਮਤਲਬ ਅਸੀਂ ਨਹੀਂ ਕਰਦੇ, ਅਸੀਂ ਸਮਝਦਾਰ।
सर, एक बार हिंदी में बोल दीजिए जरा।
ਨਾਮ ਤੇ ਰਿਸ਼ਤਾ ਸਿੰਘ ਆ, ਵੈਸੇ ਮੈਂ ਰਿਸ਼ਤੇ ਦੇ ਵਿੱਚ ਮੇਰਾ ਸਭ ਤੋਂ ਨੇੜਤਾ ਬੱਚਾ ਸੀਗਾ, ਭਾਵੇਂ ਮੇਰਾ ਨਾਤਾ ਕੁਛ ਵੀ ਨਹੀਂ, ਪਰ ਮੈਂ ਉਹਨੂੰ ਦਰਜਾ ਆਪਦੇ ਬੇਟੇ ਨੂੰ ਵੱਧ ਦਿੰਦਾ।
ਡੱਲੇਵਾਲ ਸਾਹਿਬ, ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗਾਂ 'ਤੇ ਬੈਠ ਰਹੇ ਆ ਤੇ ਇਸ ਤੇ ਕੀ ਭਰੋਸੇਯੋਗਤਾ ਰਹਿ ਗਈ? ਤਾਂ ਦੂਜੇ ਪਾਸੇ ਜਿਵੇਂ ਕਹਿ ਰਹੇ ਪ੍ਰੈਸ਼ਰ ਪਾਇਆ ਜਾ ਰਿਹਾ ਜੀ।
ਸੁਣੋ, ਮੁੱਖ ਮੰਤਰੀ ਸਾਨੂੰ ਇਹ ਕਹਿ ਰਹੇ ਨੇ ਕਿ ਆਓ ਜੀ, ਅਸੀਂ ਤੁਹਾਡੇ ਨਾਲ ਆ, ਅਸੀਂ ਪੰਜਾਬ ਦੇ ਨਾਲ ਆ। ਤੁਹਾਡੀ ਗੱਲ ਸਾਡੇ ਸਾਹਮਣੇ ਇੱਥੋਂ ਤੱਕ ਗੱਲ ਕਹੀ ਗਈ ਕਿ ਅਸੀਂ ਹਰ ਤਰੀਕੇ ਦੇ ਨਾਲ ਤੁਹਾਡੇ ਨਾਲ ਖੜਾਂਗੇ ਤੇ ਖੜੇ ਹਾਂ। ਇੱਕ ਦਿਨ ਅਸੀਂ ਮੁੱਖ ਮੰਤਰੀ ਨੂੰ ਦੁਬਾਰਾ ਸੱਦਿਆ ਮੀਟਿੰਗ ਦੇ ਵਿੱਚ ਆਪ ਤੁਹਾਡੇ ਮਾਧਿਅਮ ਦੇ ਰਾਹੀਂ, ਇਹ ਕਿਹਾ ਵੀ ਉੱਥੇ ਆਓ। ਕਿਉਂ ਸੱਦਿਆ ਸੀ? ਉਹਦੇ ਇਸੇ ਕਰਕੇ ਸੱਦਿਆ ਸੀਗਾ ਕਿ ਮੁੱਖ ਮੰਤਰੀ ਜੀ ਨੂੰ ਪਤਾ ਲੱਗੇ, ਅੱਜ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਕਿ ਭਾਈ ਤੁਸੀਂ ਸਾਡੇ ਨਾਲ ਹੋ, ਸਰਕਾਰ ਸਾਡੀ ਹੈ। 92 MLA ਅਸੀਂ ਲੋਕਾਂ ਨੇ, ਆਪ ਪਬਲਿਕ ਨੇ ਜਿਤਾ ਕੇ ਦਿੱਤੇ ਨੇ ਤੁਹਾਨੂੰ, ਔਰ ਉਹੀ ਲੋਕ ਅੱਜ ਬਾਰਡਰਾਂ ਤੇ ਬੈਠੇ ਨੇ ਜਿਨ੍ਹਾਂ ਦੇ ਉੱਤੇ ਐਡੇ ਐਡੇ ਖਤਰਨਾਕ ਹਥਿਆਰ ਸਿੱਟੇ ਜਾ ਰਹੇ ਨੇ, ਮੋਟਾਰ ਵਰਗੇ ਖਤਰਨਾਕ ਮਾਰੂ ਹਥਿਆਰ ਜਿਨ੍ਹਾਂ ਨਾਲ ਤਖਤ ਤੇ ਦਰਵਾਜ਼ੇ ਤੋੜੇ ਜਾਂਦੇ ਨੇ, ਉਹ ਸਿੱਟੇ ਜਾ ਰਹੇ ਨੇ। ਉਹਨਾਂ ਨੂੰ ਆ ਕੇ ਵੇਖੋ ਤੇ ਸਰਕਾਰ ਦੇ ਸਾਹਮਣੇ ਰੱਖੋ।
ਤੁਸੀਂ ਕੱਲ ਕਿਹਾ ਸੀ ਵੀ ਪੰਜਾਬ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ ਕਿ ਉਹ ਕਿਸਾਨਾਂ ਨਾਲ ਹੈ ਜਾਂ ਕੇਂਦਰ ਨਾਲ ਹੈ। ਕੋਈ ਗੱਲਬਾਤ ਹੋਈ ਤੁਹਾਡੇ ਨਾਲ ਕਿਸੇ ਦੀ ਕੋਈ?
ਜੇ ਕੱਲ੍ਹ ਨੂੰ ਕੋਈ ਮੀਟਿੰਗ ਵੀ ਹੁੰਦੀ ਹੈ, ਕੀ ਮੁੱਖ ਮੰਤਰੀ ਸਾਹਿਬ ਉਸ ਮੀਟਿੰਗ 'ਚ ਤੁਸੀਂ ਆਪਣੇ ਵੱਲੋਂ ਬਿਠਾਓਗੇ?
ਇਹ ਗਾਂਹ ਦਾ ਸਵਾਲ ਹੈ ਜੀ, ਇਹਦੇ ਬਾਰੇ ਵਿਚਾਰ ਲਾਂਗੇ। ਮੈਨੂੰ ਲੱਗਦਾ ਠੀਕ ਆ, ਧੰਨਵਾਦ ਹੈ ਤੁਹਾਡਾ।
हाँ, नहीं।
ਨਾ ਕੋਈ
पंधेर साहब, आपने 2 दिन का विराम लिया था दिल्ली कूच का, अब आगे क्या होगा?
मैंने बोला इसके बाद हम इसके ऊपर विचार करेंगे, शाम को सारी स्थिति स्पष्ट हो जाएगी।
ठीक।
ਇਧਰ ਇਧਰ ਇੱਕ ਮਿੰਟ, ਇਧਰੋਂ ਇਧਰੋਂ ਵੀਰ ਨੇ ਗੱਲ ਸਵਾਲ ਕੀਤਾ ਜੀ, ਸੁਣੋ, ਇਧਰ ਧਿਆਨ ਦਿਓ, ਹੁਣ ਸਵਾਲ ਦਾ ਕੀਤਾ ਸੀ।
ਪੰਜ ਕਿਸਾਨਾਂ ਦੇ ਨਾਂ ਦੱਸ ਦਿਓ ਸਰ।
ਸਵਾਲ ਇਹ ਹੈ, ਹਜੇ ਤੱਕ ਉਹਨਾਂ ਕਿਸਾਨਾਂ ਦੇ ਨਾਂ ਨਹੀਂ ਸਾਡੇ ਕੋਲ ਸਪਸ਼ਟ ਹੋਏ, ਲੇਕਿਨ ਇਹ ਜ਼ਰੂਰ ਹੈ ਕਿ ਪੰਜ ਕਿਸਾਨ ਸਾਡੇ ਚੱਕੇ ਗਏ ਨੇ। ਇੱਕ ਕਿਸਾਨ ਹਰਿਆਣੇ ਖੇਤਰ ਦਾ ਹੀ ਹੈ, ਉਹਨੂੰ ਉਹਦੀਆਂ ਲੱਤਾਂ ਤੋੜੀਆਂ ਗਈਆਂ ਨੇ, ਉਹਦਾ ਸਿਰ ਪਾੜਿਆ ਗਿਆ, ਬੋਰੀ ਦੇ ਵਿੱਚ ਬੰਦ ਕਰਕੇ ਲੈ ਕੇ ਗਏ ਨੇ ਔਰ ਉਹਨੂੰ ਅੱਗੇ ਜਾ ਕੇ ਉਹਦੇ ਤੇ ਮੁਕੱਦਮਾ ਵੀ ਦਰਜ ਕੀਤਾ ਗਿਆ, ਚੱਕਿਆ ਗਿਆ ਸਾਡੀ ਟਰਾਲੀ ਕੋਲੋਂ। ਸਾਡੀ ਸਰਕਾਰ ਨੇ ਕਿਉਂ ਅੱਖਾਂ ਬੰਦ ਕਰਕੇ ਰੱਖੀਆਂ ਹੋਈਆਂ? ਸਾਡੀਆਂ ਟਰਾਲੀਆਂ ਤੋਂ ਚੱਕ ਕੇ ਲਗਾਏ ਨੇ, ਬੋਰੀ 'ਚ ਪਾ ਕੇ ਲੈ ਕੇ ਗਏ ਨੇ, ਅੱਗੇ ਲਿਜਾ ਕੇ ਉਹਨੂੰ ਉੱਥੇ ਰੋਹਤਕ ਹਸਪੀਟਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਾਇਆ। ਸਾਡੀ ਮੰਗ ਹੈ ਸਰਕਾਰ ਤੋਂ ਕਿ ਉੱਥੇ ਸਾਡੇ ਉਸ ਨੌਜਵਾਨ ਨਾਲ, ਇਕੱਲੇ ਉਹਦੇ ਨਾਲ ਨਹੀਂ, ਉਹ ਜਿਹੜੇ ਪੰਜਾਂ ਦੇ ਪੰਜ ਲੈ ਕੇ ਗਏ ਨੇ ਜਾਂ ਉਹ ਤੋਂ ਪਹਿਲਾਂ ਵੀ ਦੋ ਲੈ ਕੇ ਗਏ ਨੇ, ਉਹ ਸਾਰੇ ਦੇ ਸਾਰੇ ਵਾਪਸ ਲਿਆਂਦੇ ਜਾਣ। ਜਿੱਥੇ ਐਡੀ ਕਰੂਰਤਾ ਹੋਵੇ, ਜਿੱਥੇ ਐਡੀ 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 ਨਿਰਦਇਤਾ ਹੋਵੇ ਉਹਨਾਂ ਲੋਕਾਂ ਦੇ ਵਿੱਚ, ਉੱਥੋਂ ਸਾਨੂੰ ਉਮੀਦ ਨਹੀਂ ਕਿ ਸਾਡੇ ਬੰਦੇ ਜਿਉਂਦੇ ਮੁੜਨਗੇ। ਉਹ ਸਰਕਾਰ ਅੱਜ ਜ਼ਿੰਮੇਵਾਰੀ ਚੱਕੇ, ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਅਸੀਂ ਮੰਗ ਕਰਦੇ ਹਾਂ।
ਚਲੋ ਸਾਹਿਬ, ਐਨਐਸਏ ਦਾ ਫੈਸਲਾ ਵਾਪਸ ਲੈ ਲਿਆ ਹਰਿਆਣਾ ਸਰਕਾਰ ਨੇ। ਪਹਿਲਾਂ ਐਨਐਸਏ ਲਗਾਉਣ ਦੀ ਗੱਲ ਕੀਤੀ ਸੀ ਕਿ ਕਿਸਾਨ ਆਗੂਆਂ ਦੇ ਉੱਤੇ ਐਨਐਸਏ ਲੱਗੇਗੀ, ਹੁਣ ਫੈਸਲਾ ਸਕਿਪ ਕਰ ਲਿਆ ਉਹਨਾਂ ਨੇ।
ਨਾ ਤਾਂ ਸਾਡੇ ਨਾਲ ਸਲਾਹ ਕਰਕੇ ਲਾਇਆ ਸੀ ਤੇ ਨਾ ਸਾਡੇ ਨਾਲ ਸਲਾਹ ਕਰਕੇ ਵਾਪਸ ਲਿਆ। ਇਹ ਲੋਕਾਂ ਦੀ ਕਚਹਿਰੀ ਆ, ਲੋਕਾਂ ਦੇ ਦਬਾਅ ਹੈ। ਸਰਕਾਰ ਜੋ ਕਰ ਰਹੀ ਹੈ, ਆਪਦੀ ਸਮਝ ਮੁਤਾਬਕ ਕਰ ਰਹੀ ਹੈ। ਮੈਨੂੰ ਨਹੀਂ ਲੱਗਦਾ ਕਿ ਇਹਦੇ ਤੇ ਜੇ NSA ਲਾ ਵੀ ਦੇਣਗੇ, ਕੀ ਹੋਏਗਾ? ਸਾਨੂੰ ਜੇਲ੍ਹ ਜਾਵਾਂਗੇ ਅਸੀਂ। ਮੈਂ ਕਹਿੰਦਾ ਜੇਲ੍ਹ ਜਾਵਾਂਗੇ ਤਾਂ ਸਾਡਾ ਤਾਂ ਅੰਦੋਲਨ ਚੱਲੇਗਾ, ਸਾਨੂੰ ਕੋਈ ਫਰਕ ਨਹੀਂ ਪੈਣਾ। ਬਹੁਤ ਬਹੁਤ ਧੰਨਵਾਦ।
ਜ਼ਰਾ ਮਾਈਕ ਦੇ ਦਿਓ ਜੀ।